ਰੋਜ਼ਾਨਾ ਪੰਦਰਾਂ ਮਿੰਟ ਕਰੋ ਇਹਦੀ ਉਂਗਲਾਂ ਦੀ ਮਸਾਜ। ਜਿਹੜਾ ਤੁਹਾਡਾ ਕੜੇਵਾਂਪਨ ਆ ਨਾ ਸਾਰਾ, ਇੱਕ ਦੋ ਦਿਨ 'ਚ ਹੀ ਠੀਕ ਹੋ ਜਾਏਗਾ।
ਹਾਂਜੀ। ਅੱਛਾ।
ਇੱਥੇ ਮਸਾਜ ਕਰਨ ਵਾਲੀ ਇਹਦੇ ਨਾਲ ਨਾਲ ਇਹਦਾ ਦੇਖੋ, ਧਿਆਨ ਨਾਲ ਇਹਦਾ ਦੇਖੋ।
ਹਾਂਜੀ।
ਇਹਨਾਂ ਦੇ ਵਿੱਚ ਵੀ ਕਰਨੀ ਹੈ।
ਅੱਛਾ।
ਇਹ ਸਾਰੀ ਮਸਾਜ ਕਰਨੀ ਹੈ ਇਸ ਜਗ੍ਹਾ ਤੇ।
ਅੱਛਾ ਜੀ। ਇਹ ਕਹਿੰਦੇ ਝੂਰ ਕੇ ਬਣਦਾ ਜੀ, ਖੂਨ ਗਾੜਾ ਝੂਰ ਕੇ ਬਣਦਾ ਹੈ।
ਸਭ ਕੁਝ ਠੀਕ ਹੋ ਜਾਏਗਾ, ਸਤਿਗੁਰ ਭਲਾ ਕਰਨਗੇ। ਸਾਰੀਆਂ ਉਂਗਲਾਂ ਦੀ ਮਸਾਜ ਕਰੋ ਹੁਣ। ਵਾਹਿਗੁਰੂ ਕਰਦੇ ਹੋਏ ਕਰਨੀ ਹੈ। ਸਾਹਮਣੇ ਘੜੀ ਵੇਖ ਕੇ ਕਰ ਲਿਆ ਕਰੋ ਪੰਦਰਾਂ ਮਿੰਟ ਲਗਾਤਾਰ ਹੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਘਰੇ ਬੈਠ ਕੇ ਨਾਲ ਨਾਮ ਜਪਿਆ ਜਾਏਗਾ ਤੇ ਨਾਲੇ ਆਪਣਾ ਸਰੀਰ ਦਾ ਭਲਾ ਹੋਏਗਾ।
ਹਾਂ ਹਾਂ।
ਆਪਣੇ ਹੱਥੀਂ ਹੋਵੇਗਾ।
ਹਾਂ।
ਹੁਣ ਦੇਖੋ, ਕਮਰ ਦਰਦ ਵਿੱਚ ਘਟਿਆ ਥੋੜਾ, ਆਰਾਮ ਆਇਆ?
ਹਾਂ, ਘਟਿਆ ਵਾ।
ਉੱਠ ਕੇ ਦੇਖੋ।
ਵਾਹਿਗੁਰੂ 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 ਵਾਹਿਗੁਰੂ।
ਤੁਰ ਕੇ ਦੇਖੋ ਨਾ। ਹਾਂਜੀ, ਇੱਧਰ।
ਹਾਂ, ਘਟਿਆ ਬਾਬਾ।
ਕਿੰਨਾ ਆਰਾਮ ਹੋ ਗਿਆ?
ਥੋੜਾ ਜਿਹਾ ਫਰਕ ਹੈ।
ਆਰਾਮ ਹੈ ਹੁਣ?
ਹਾਂ।
ਚਲੋ।
ਇਹ ਲੱਤ ਦੇ ਵੀ ਨਾਲ ਚੀਸ ਵੱਜ ਜਾਂਦੀ ਹੈ ਬਾਬਾ।
ਇਹ ਠੀਕ ਹੋ ਜਾਏਗੀ ਇਸੇ ਨਾਲ ਹੀ।
ਕਾਰ ਨਹੀਂ ਜਾਂਦੀ ਇਹ।
ਇਹ ਠੀਕ ਹੋ ਜਾਏਗੀ ਹੁਣ।